ਬੂਟੀ ਬਣਾਉਣੀ ਦਿਖਾਈ ਸੀ ਤੇ ਇੱਕ ਆ ਲੰਬੀ ਵੇਲ। ਤੇ ਇਸ ਤਰ੍ਹਾਂ ਕਰਕੇ ਨਾ ਤੁਸੀਂ ਜਿਹੜੇ ਆ ਗੰਢ ਤੋਪਾ ਜਾਂ ਕਹਿ ਦਿੰਦੇ ਆ ਇਹਨੂੰ, ਤੁਸੀਂ ਇਹ ਵੀ ਬਣਾ ਸਕਦੇ ਹੋ ਇਸ ਤਰ੍ਹਾਂ ਰੋਲ ਜੇ ਕਰਕੇ ਉੱਪਰ, ਤੇ ਇਹ ਨਾ ਸੂਟਾਂ ਤੇ ਬਹੁਤ ਸੋਹਣਾ ਲੱਗਦਾ ਹੈਗਾ। ਤੇ ਅੱਜ ਆਪਾਂ ਤੁਹਾਨੂੰ ਆ ਵੱਡੀ ਬੂਟੀ ਬਣਾ ਕੇ ਦਿਖਾ ਦਿੰਨੇ ਇਹਨਾਂ ਚੋਂ ਕੋਈ ਵੀ। ਤੇ ਇਹਨੂੰ ਤੁਸੀਂ ਜਿੱਥੋਂ ਮਰਜ਼ੀ ਸਟਾਰਟ ਕਰ ਸਕਦੇ ਹੋ, ਇਹਨਾਂ ਚੋਂ ਜਿਹੜੀ ਮਰਜ਼ੀ ਬਣਾ, ਚਾਹੇ ਦੀ ਤੁਸੀਂ ਇੱਥੋਂ ਸਟਾਰਟ, ਇੱਥੋਂ, ਜਿੱਥੋਂ ਮਰਜ਼ੀ ਤੁਸੀਂ ਸਟਾਰਟ ਕਰ ਸਕਦੇ ਹੋ ਇਹਨੂੰ, ਕਿਉਂਕਿ ਇਹ ਜਿੱਥੇ ਜਿੱਥੋਂ ਸਟਾਰਟ ਕਰਨੀ ਆਪਾਂ ਉੱਥੇ ਹੀ ਇਹਨੇ ਖਤਮ ਹੋਣਾ। ਇੰਨਾ ਕੁ ਆਪਾਂ ਤੋਪਾ ਚੱਕ ਲੈਣਾ। ਆਹ ਵਾਲਾ ਜਿਹੜਾ ਇਹ ਨਾ, ਇਹ ਮੈਂ ਪੈਲਸਣ ਨਾਲ ਹੀ ਸਾਰੇ ਛਾਪੇ ਸੀਗੇ, ਤੇ ਆਪਾਂ ਤੁਹਾਨੂੰ ਟਰੇਸ ਕਰਨਾ ਵੀ ਦੱਸਾਂਗੇ। ਇਹਨੂੰ ਇੱਥੋਂ ਆਹ ਵਾਲਾ ਟਾਂਕਾ ਚੱਕ ਲੈਣਾ ਤੇ ਹੁਣ ਆਪਣਾ ਇੱਥੇ ਟਾਂਕਾ ਆਉਣਾ ਹੈ, ਇਹ ਇੱਥੇ ਜਾਣਾ। ਇਹ ਧਾਗਾ ਆਪਣੇ ਆਪ ਹੀ ਦੱਸਦਾ ਜਾਂਦਾ ਵੀ ਡਿਜ਼ਾਈਨ ਕਿੱਧਰ ਨੂੰ ਜਾਣਾ। ਇਹਨੂੰ ਫਿਰ ਇੱਥੋਂ ਆਪਾਂ ਚੱਕ ਲੈਣਾ, ਛੋਟੇ ਛੋਟੇ ਤੋਪੇ ਚੱਕ ਕੇ ਇਹਨੇ ਨਾ ਜਾਲ ਬਣਦਾ ਜਾਂਦਾ ਇਹਦਾ, ਇਸ ਤਰ੍ਹਾਂ ਕਰਕੇ। ਫਿਰ ਇਹਦੇ ਥੱਲਿਓਂ ਦੀ ਲੰਘਾਉਣਾ ਆਪਾਂ, ਠੀਕ ਹੈ ਜੀ। ਇਹਦੇ ਥੱਲਿਓਂ ਦੀ ਲੰਘਾ ਕੇ ਫਿਰ ਇੱਧਰਲੇ ਤੋਂ ਇੱਥੋਂ ਆਪਾਂ ਤੋਪਾ ਚੱਕਣਾ। ਇਹ ਆਪਾਂ ਟਰੇਸ ਪੇਪਰ ਲਿਆ ਕੇ ਨਾ ਉਹਦੇ ਤੇ ਵੀ ਆਪਾਂ ਸਿਖਾਵਾਂਗੇ ਤੁਹਾਨੂੰ ਵੀ ਇਹਨੂੰ ਛਾਪਣ ਦਾ ਤਰੀਕਾ। ਫਿਰ ਆਹ ਵਾਲਾ ਉੱਪਰਲਾ ਚੱਕ ਲੈਣਾ। ਮੇਰੇ ਦੱਸਿਆਂ ਤੋਂ ਘੱਟ ਤੇ ਤੁਹਾਨੂੰ ਦੇਖ ਕੇ ਜ਼ਿਆਦਾ ਆਉਣਾ, ਕਿਉਂਕਿ ਟ੍ਰੈਂਡ 'ਚ ਚੱਲਦਾ ਪਿਆ ਹੁਣ ਹੈਂਡ ਵਰਕ। ਹੈਂਡ ਵਰਕ ਸਿਰਫ ਇਹ ਨਹੀਂ ਹੁੰਦਾ ਕੱਟ ਦਾਣਾ ਜਾਂ ਸਿੱਪੀ ਜਾਂ ਕੁਛ, ਆਹ ਵਾਲਾ ਵੀ ਸਾਰੇ ਹੈਂਡ ਵਰਕ ਦੇ ਵਿੱਚ ਹੀ ਮੰਨੇ ਜਾਂਦੇ ਨੇ, ਜਿਹੜੇ ਆਪਾਂ ਸੂਤੀ ਸੂਟ ਗਰਮੀਆਂ ਦੇ ਵਿੱਚ ਪਾਉਣੇ ਆ। ਇਹਦੇ ਆਪਾਂ ਥੱਲਿਓਂ ਦੀ ਕੱਢ ਲੈਣਾ, ਇਹ ਸਾਰਾ ਜਾਲ ਹੀ ਬਣ ਜਾਂਦਾ। ਫਿਰ ਆਪਾਂ ਆਹ ਵਾਲੀ ਚੱਕਣੀ ਇੱਧਰ ਨੂੰ, ਫਿਰ ਆਪਾਂ ਆਹ ਚੱਕਣੀ ਆ। ਲਓ ਜੀ, ਆਹ ਹੁਣ ਲਾਸਟ ਹੈ ਆਪਣਾ ਤਾਣੇ ਦਾ। ਇਹਨੂੰ ਆਪਾਂ ਚੁੱਕ ਲੈਣਾ, ਇਹਨੂੰ ਦੱਬ ਦੇਣਾ ਤੇ ਇਹਦੇ ਫਿਰ ਨੀਚੋਂ ਦੀ ਕੱਢ ਦੇਣਾ ਇਸ ਤਰ੍ਹਾਂ ਕਰਕੇ, ਤੇ ਇੱਥੋਂ ਫਿਰ ਸਟਾਰਟ ਕਰ ਲੈਣਾ। ਇਹਦੇ ਬੜੇ ਸੋਹਣੇ ਨਾ ਸੂਟ ਬਣਦੇ ਨੇ। ਇੱਥੋਂ ਹੀ ਆਪਾਂ ਫਿਰ ਇਹਨੂੰ ਦੱਬਿਆ ਹੋਇਆ ਇਹਨੂੰ ਚੁੱਕ ਲੈਣਾ।
ਨਹੀਂ, ਇੱਧਰ ਨੂੰ ਜਾਣਾ ਹੁਣ, ਇੱਧਰ ਨੂੰ ਜਾਣਾ ਆਪਾਂ, ਇੱਧਰ ਨੂੰ। ਦੱਬੇ ਦੁੱਬੇ ਜਿਹੜੇ ਚੁੱਕ ਲੈਣੇ ਨੇ। ਵੀਹ ਪੱਚੀ ਸਾਲ ਪਹਿਲਾਂ ਇਹਦਾ ਬੜਾ ਟਰੈਂਡ ਸੀ, ਹੁਣ ਫੇਰ ਹੱਥ ਦੀ ਕਢਾਈ ਦਾ ਜਿਹੜਾ ਬਹੁਤ ਟਰੈਂਡ ਆ। ਤੇ ਤੁਸੀਂ ਇਸ ਤਰ੍ਹਾਂ ਸਿੱਖ ਕੇ ਆਪਣੇ ਸੂਟ ਬਣਾ ਸਕਦੇ ਹੋ। ਆਹ ਵਾਲੇ ਦੋ ਜਿਹੜੇ ਨੇ, ਇਹਨਾਂ ਨੂੰ ਆਪਾਂ ਚੱਕ ਲੈਣਾ। ਇਸ ਤਰ੍ਹਾਂ ਪੁੱਲੇ ਹੱਥਾਂ ਦੇ ਨਾਲ ਤੁਸੀਂ ਜ਼ਿਆਦਾ ਧਾਗਾ ਨਹੀਂ ਖਿੱਚਣਾ। ਇਹਨੂੰ ਚੱਕ ਲੈਣਾ। ਆਹ ਹੁਣ ਇੱਕ ਦੱਬ ਦੇਣਾ ਤੇ ਦੋ ਚੱਕ ਲੈਣੇ ਨੇ। ਇਸ ਤਰ੍ਹਾਂ। ਹੁਣ ਇਹਨੂੰ ਦੱਬੇ ਹੋਏ ਨੂੰ ਚੱਕ ਲੈਣਾ ਤੇ ਆਹ ਵਾਲਾ ਜਿਹੜਾ ਨੀਚੇ ਵਾਲਾ, ਇਹਨੂੰ ਚੱਕ ਲੈਣਾ। ਇਸ ਤਰ੍ਹਾਂ ਇਸ ਤਰ੍ਹਾਂ ਆਪਣਾ ਜਾਲ ਜਿਹਾ ਬਣ ਜਾਂਦਾ। ਹੁਣ ਆਪਾਂ ਇਹਦੇ ਉੱਪਰ ਦੀ ਲੰਘਾਉਣਾ ਤੇ ਆਹ ਜਿਹੜੇ ਅਗਲੇ ਨੇ ਦੋ ਚੱਕ ਲੈਣੇ ਨੇ। ਆਹ ਨੱਪਿਆ ਹੋਇਆ ਜਿਹੜਾ, ਇਹਨੂੰ ਚੱਕਣਾ। ਅੱਗੇ ਵੀ ਆ ਜਿਹੜਾ ਨੱਪਿਆ, ਇਹਨੂੰ ਚੱਕਣਾ। ਤੇ ਤੁਸੀਂ ਘਰ ਵਿੱਚ ਹੀ ਬਹੁਤ ਸੋਹਣੇ ਇਸ ਤਰ੍ਹਾਂ ਸੂਟ ਤਿਆਰ ਕਰ ਸਕਦੇ ਹੋ। ਆਪਾਂ ਵੀ ਤੁਹਾਨੂੰ ਸੂਟ ਬਣਾ ਕੇ ਵਿਖਾਵਾਂਗੇ। ਗਰਮੀਆਂ ਦੇ ਵਿੱਚ ਸਿੰਧੀ ਤੋਪਾ ਹੋ ਗਿਆ, ਪੋਲਾ ਤੋਪਾ ਹੋ ਗਿਆ, ਇੱਕ ਇੱਦਾਂ ਦੇ ਵੀ ਜਿਹੜੇ ਨੇ ਨਾ ਬੜੇ ਸੋਹਣੇ ਛੋਟੇ ਛੋਟੇ ਫਲਾਵਰ ਬਣ ਜਾਂਦੇ ਨੇ ਤੇ ਪੋਲੇ ਤੋਪੇ ਦੀਆਂ ਡੰਡੀਆਂ ਬਣ ਜਾਂਦੀਆਂ ਨੇ। ਤੇ ਇਹ ਵਾਲੀ ਕਢਾਈ ਵੀ ਤੁਹਾਨੂੰ ਦੱਸਦੇ ਆ, ਇਹਦਾ ਤਾਂ ਕਾਫੀ ਟਰੈਂਡ ਵੀ ਹੈ ਤੇ ਇਹਦੀ ਜਿਹੜੀ ਮਿਹਨਤ ਕਾਫੀ ਲੈਂਦੇ ਨੇ ਕਾਰੀਗਰ। ਤੇ ਤੁਸੀਂ ਇਹਨੂੰ ਘਰ ਦੇ ਵਿੱਚ ਤਿਆਰ ਕਰਕੇ ਆਪਣਾ ਸੂਟ ਤਿਆਰ ਕਰ ਸਕਦੇ ਹੋ। ਆਪਾਂ ਤੁਹਾਨੂੰ ਸੂਟ ਵੀ ਤਿਆਰ ਕਰਕੇ ਦਿਖਾਵਾਂਗੇ। ਇਹਨੂੰ ਆਪਾਂ ਚੁੱਕ ਲੈਣਾ। ਇਸੇ ਤਰ੍ਹਾਂ ਹੀ ਇਹ ਪ੍ਰੋਸੈਸ ਚੱਲਦਾ ਜਾਣਾ ਆਪਣਾ ਪੂਰੀ ਬੂਟੀ ਦੇ ਵਿੱਚ। ਇਹ ਬੂਟੀ ਆ ਗਈ ਦੂਜੇ ਨੰਬਰ ਵਾਲੀ ਤੇ ਇੱਕ ਇਸ ਤੋਂ ਵੀ ਵੱਡੀ ਬੂਟੀ ਬਣਦੀ ਹੈ। ਉਹਦੇ 'ਚ ਇਹ ਜਿਹੜੀਆਂ ਚਾਰ ਬੂਟੀਆਂ ਇਕੱਠੀਆਂ ਹੁੰਦੀਆਂ, ਇੱਕ ਵਿਚਾਲੇ ਬਣ ਜਾਂਦੀ ਹੈ। ਇਹ ਪੰਜ ਬੂਟੀਆਂ ਰਲ ਕੇ ਨਾ ਵੱਡੀ ਬੂਟੀ ਬਣਦੀ ਹੈ। ਤੇ ਜ਼ਿਆਦਾਤਰ ਚਲੋ ਸੂਟਾਂ ਵਗੈਰਾ ਤੇ ਆ ਛੋਟੀਆਂ, ਇਸ ਤੋਂ ਵੱਡੀਆਂ ਵੀ ਬਹੁਤ ਸੋਹਣੀਆਂ ਲੱਗਦੀਆਂ ਨੇ, ਜੇ ਤੁਸੀਂ ਪੂਰੇ ਸੂਟ ਦੇ ਵਿੱਚ ਬੂਟੀਆਂ ਬੂਟੀਆਂ ਪਾਉਣੀਆਂ ਨੇ। ਹਰ ਇੱਕ ਤਰ੍ਹਾਂ ਦੀ ਕਢਾਈ ਆਪਾਂ ਕਰ ਲੈਂਦੇ ਹਾਂ। ਸਿੰਧੀ ਤੋਪਾ ਹੋ ਗਿਆ ਤੇ ਫੁਲਕਾਰੀ ਦੀ ਕਢਾਈ ਹੋ ਗਈ, ਪੋਲਾ ਤੋਪਾ ਹੋ ਗਿਆ, ਗੰਢ ਤੋਪਾ ਹੋ ਗਿਆ, ਪੱਥਰ ਤੋਪਾ ਹੋ ਗਿਆ, ਬਹੁਤ ਸਾਰੇ ਟਾਂਕੇ ਨੇ।
ਜਿਹੜੇ ਤੀਹ ਪੈਂਤੀ ਸਾਲ ਪਹਿਲਾਂ ਸਾਰੀਆਂ ਬੀਬੀਆਂ ਨੂੰ ਆਉਂਦੇ ਹੁੰਦੇ ਸੀ, ਤੇ ਹੁਣ ਅੱਜ ਕੱਲ੍ਹ ਜਿਹੜਾ ਉਹਨਾਂ ਨੂੰ ਸਿਰਫ ਕਾਰੀਗਰਾਂ ਕੋਲ ਹੀ ਰਹਿ ਗਿਆ ਉਹ ਕੰਮ ਵੀ, ਉਹ ਕੱਢ ਦਿੰਦੇ ਨੇ ਤੇ ਆਪਾਂ ਸੂਟ ਪਾ ਲੈਂਦੇ ਹਾਂ। ਦੇਖੋ, ਆਹ ਤੋਪੇ ਨੂੰ ਆਪਾਂ ਚੱਕ ਲੈਣਾ, ਇਹ ਲਾਸਟ ਤੇ ਆ ਕੇ ਆਪਣਾ ਇੱਥੇ ਬੂਟੀ ਜਿਹੜੀ ਹੈ ਖਤਮ ਹੁੰਦੀ ਹੈ। ਜਦੋਂ ਡੰਡੀ ਵਗੈਰਾ ਬਣਾਉਣੀ, ਇਹ ਐਂਕਰ ਦਾ ਧਾਗਾ ਆ, ਇਹਦੀਆਂ ਆਪਾਂ ਨੂੰ ਨਾ ਗੁੱਟੀਆਂ ਬਹੁਤ ਸਾਰੇ ਕਲਰਾਂ 'ਚ ਮਿਲ ਜਾਂਦੀਆਂ ਨੇ। ਇੱਕ ਇੱਕ ਰੰਗ ਦੇ ਡੱਬੇ ਹੁੰਦੇ ਨੇ, ਚਾਹੇ ਦੀ ਤੁਸੀਂ ਆਪਾਂ ਚੱਕਣਾ, ਚਾਹੇ ਤੁਸੀਂ ਇੱਕ ਇੱਕ ਲੈ ਲਓ, ਚਾਹੇ ਪੂਰੇ ਪੂਰੇ ਡੱਬੇ ਲੈ ਲਓ। ਜੇ ਜ਼ਿਆਦਾ ਕੰਮ ਕਰਨਾ ਤਾਂ ਸੂਟ ਵਗੈਰਾ ਬਣਾਉਣੇ ਨੇ ਤਾਂ ਫਿਰ ਲਾਸਟ ਰਹਿ ਗਿਆ। ਹੁਣ ਇਹ ਵੀ ਆਪਾਂ ਇੱਕ ਦੱਬ ਦੇਣਾ, ਇੱਕ ਚੱਕ ਲੈਣਾ ਤੇ ਇੱਕ ਫਿਰ ਇਸ ਤਰ੍ਹਾਂ ਲਾਸਟ ਤੇ ਆਪਾਂ ਇੱਥੇ ਹੀ ਬੰਦ ਕਰ ਦੇਣਾ ਜਿੱਥੋਂ ਇਹ ਆਪਾਂ ਸਟਾਰਟ ਕਰਿਆ ਸੀ। ਲਓ ਜੀ, ਆਹ ਆਪਣੀ ਛੋਟੀ ਬੂਟੀ ਸੀ, ਇਹ ਵੱਡੀ ਬੂਟੀ ਹੈ। ਤੇ ਆਹ ਵਾਲੀ ਜਿਹੜੀ ਹੈਗੀ ਹੈ ਇਹ ਲੰਬੀ ਲਾਈਨ ਬਣ ਜਾਂਦੀ ਹੈ, ਇਹਨੂੰ ਜਿੰਨੀ ਮਰਜ਼ੀ ਤੁਸੀਂ ਲੰਬੀ ਬਣਾ ਲਓ। ਆਹ ਬੂਟੀਆਂ ਜਿਵੇਂ ਚਾਰ ਨੇ ਚਾਰ 'ਚ, ਫਿਰ ਇਹ ਕਈ ਇਸ ਤਰ੍ਹਾਂ ਜੇ ਆਪਾਂ ਅੱਧਾ ਫੁੱਲ ਬਣਾਉਣੇ ਨਾ, ਫਿਰ ਇੰਨੀਆਂ ਬਣ ਜਾਂ, ਇਹ ਇੰਨੀ ਵੀ ਬਣ ਜਾਂਦੀ ਹੈ ਅਤੇ ਇੰਨੀ ਜਿਹੜੇ ਨੇ। ਤੇ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਜੇ ਪੂਰੇ ਸੂਟ ਦੇ ਵਿੱਚ ਆ ਬੂਟੀਆਂ ਪਾਈਆਂ ਹੋਣ, ਜਿੱਦਾਂ ਰੰਗ ਬਰੰਗੀਆਂ ਸਾਰੇ ਐਂਕਰ ਥਰੈਡ ਲੈ ਕੇ ਆਪਾਂ, ਤਾਂ ਵੀ ਬਹੁਤ ਵਧੀਆ ਲੱਗਦਾ। ਤੇ ਆਹ ਆਪਾਂ ਤੁਹਾਨੂੰ ਦੱਸਦੇ ਹਾਂ, ਆਹ ਵਾਲਾ ਜਿਹੜਾ ਬੁਰਜਾ ਬਣਾਉਣਾ ਹੁੰਦਾ ਹੈ ਨਾ, ਇਸ ਤਰ੍ਹਾਂ ਦੋ ਵਲ ਦੇ ਕੇ ਇਸ ਤਰ੍ਹਾਂ, ਤੇ ਇਹਨੂੰ ਆਪਾਂ ਇੱਥੇ ਹੀ ਵਾਪਸ ਕਰ ਦੇਣਾ ਹੁੰਦਾ। ਇਹ ਬੜਾ ਸੋਹਣਾ ਬਣ ਜਾਂਦਾ। ਪਹਿਲਾਂ ਫੁੱਲਾਂ ਦੇ ਵਿੱਚ ਭਰਦੇ ਹੁੰਦੇ ਸੀ ਤੇ ਹੁਣ ਪੂਰੇ ਸੂਟ ਇਸ ਤਰ੍ਹਾਂ ਇਸ ਤਰ੍ਹਾਂ ਬਣ ਜਾਂਦਾ ਪੋਲੇ ਜਿਹੇ ਹੱਥ ਨਾਲ। ਇਹਦੇ ਨੀਚੇ ਤੁਸੀਂ ਨਾ ਇਸ ਤਰ੍ਹਾਂ ਜਦੋਂ ਪਹਿਲਾਂ ਕਰਦੇ ਸਿੱਪੀ ਵੀ ਲਾ ਲਓ, ਸਿੱਪੀ ਲਾਉਂਦੇ ਨੇ ਜਿਹੜੇ ਹੈਂਡ ਵਰਕ ਕਰਦੇ ਨੇ ਨਾ, ਉਹ ਇਸ ਤਰ੍ਹਾਂ ਦੋ ਵਲ ਪਾ ਕੇ ਤੇ ਸਿੱਪੀ ਪਹਿਲਾਂ ਪਾਈ ਹੁੰਦੀ ਹੈ, ਸਿੱਪੀ ਦੇ ਵਿੱਚ ਦੀ ਹੋਈ ਆਹ ਜਿਹੜਾ ਵਾਪਸ ਕਰ ਵੀ ਆਪਾਂ ਕਰ ਦਿੰਦੇ ਹਾਂ। ਇਸ ਤਰ੍ਹਾਂ ਛੋਟੀ ਛੋਟੀ ਕਢਾਈ ਤੋਂ ਹੀ ਨਾ ਬੜੇ ਸੋਹਣੇ ਛੋਟੇ ਛੋਟੇ ਫਲਾਵਰ ਆਪਾਂ ਇਕੱਠੇ ਕਰਕੇ ਇਹਨਾਂ ਨੂੰ, ਤੇ ਜਿਵੇਂ ਆਹ ਵਾ ਹੁਣ ਇਹਦੇ ਤੇ ਆਲੇ ਦੁਆਲੇ ਪੰਜ ਜੋੜ ਕੇ ਬਣਾ ਤੇ ਤੇ ਛੋਟਾ ਜਿਹਾ ਫਲਾਵਰ ਬਣ ਜਾਂਦਾ ਬਹੁਤ ਸੋਹਣਾ। ਤੇ ਇਹ ਵੀ ਆਪਾਂ ਤੁਹਾਨੂੰ ਨਾ ਸੂਟ ਕੱਢ ਕੇ ਦਿਖਾਵਾਂਗੇ ਤੇ ਦੱਸਿਓ ਕਿਵੇਂ ਲੱਗੀ ਆਪਾਂ ਵੱਡੀ ਬੂਟੀ ਅੱਜ ਤੁਹਾਨੂੰ ਬਣਾ ਕੇ ਵਿਖਾਈ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। Thank you ਜੀ।